ਕੱਲ੍ਹ ਨਾ ਇੱਕ ਮੈਂ ਰੀਲ ਦੇਖਦਾ ਪਿਆ ਰਾਮ ਸਿੰਘ।
ਹਾਂਜੀ।
ਵੈਸੇ ਇਹ ਕਿਸੇ ਧਰਮ ਨੂੰ ਲੈ ਕੇ ਨਹੀਂ, ਕਿਸੇ ਹੋਰ ਨੂੰ ਲੈ ਕੇ ਨਹੀਂ ਆਪਾਂ ਗੱਲ ਕਰਦੇ ਇਹਦੇ ਵਿੱਚ ਵੀ, ਨਾ ਹੀ ਸਾਡਾ ਕੋਈ ਮਕਸਦ ਆ ਇਸ ਤਰੀਕੇ ਦਾ ਵੀ ਧਰਮ ਨੂੰ ਕੋਈ ਪ੍ਰਮੋਟ ਕਰਨਾ ਜਾਂ ਆਪਾਂ ਧਰਮ ਦੇ ਬਾਰੇ ਖਿਲਾਫ ਬੋਲਣਾ।
ਜੀ।
ਉਹ ਕਹਿੰਦਾ ਸੀ ਆਪਾਂ ਭਗਵਾਨ ਕੋਲੇ ਜਾਂ ਗੁਰੂ ਸਾਹਿਬ ਕੋਲੇ ਜਾਂ ਕਿਸੇ ਆਪਾਂ ਮੰਦਰ ਮਸਜਿਦ ਜਾਂਦੇ ਆ ਵੀ ਸਾਨੂੰ ਕਰੋੜਾਂ ਰੁਪਈਆ ਦੇ, ਸਾਨੂੰ ਮੈਂ 100 ਕਰੋੜ ਡਾਲਰ ਚਾਹੀਦੀ ਹੈ, ਮੈਨੂੰ 1000 ਕਰੋੜ ਰੁਪਇਆ ਚਾਹੀਦਾ, ਮੈਨੂੰ 10,000 ਕਰੋੜ ਰੁਪਇਆ ਚਾਹੀਦਾ। ਅਰਦਾਸ ਕਰਦੇ ਆ। ਮੰਦਰ ਦੇ ਵਿੱਚ ਆਰਤੀ ਆਉਂਦੀ ਹੈ, ਆਰਤੀ ਥਾਲੀ ਆਉਂਦੀ ਹੈ, ਤਾਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਗੋਲਕ ਦਾ ਸਿਸਟਮ ਆਪਣੇ ਹੈਗਾ।
ਜੀ।
ਮਸਜਿਦ ਦੇ ਵਿੱਚ ਆਪਾਂ ਕਿਤੇ ਸੁੱਖਣਾ ਕਿਤੇ ਗਏ ਨਹੀਂ, ਪਤਾ ਕੀ ਸਿਸਟਮ ਹੁੰਦਾ ਉੱਥੇ। ਕਹਿੰਦੇ ਜਦੋਂ ਉੱਥੇ ਦੇਣ ਦੀ ਵਾਰੀ ਆਉਂਦੀ ਹੈ, ਜਿੱਥੇ ਉੱਥੇ ਦੇਣ ਦੀ ਵਾਰੀ ਆਉਂਦੀ ਹੈ ਤੇ ਉੱਥੇ ਆਪਾਂ ਸਾਰਿਆਂ ਨਾਲੋਂ ਨੋਟ ਕਹਿੰਦੇ ਆ, ਜਦੋਂ ਪਰਸ ਖੋਲਦੇ ਆ ਨਾ, ਸਾਰਿਆਂ ਨਾਲੋਂ ਛੋਟਾ ਨੋਟ ਕਹਿੰਦੇ, ਛੋਟੇ ਛੋਟਾ ਨੋਟ ਕਿਹੜਾ ਪਿਆ ਆਪਣੇ ਕੋਲ?
ਬਿਲਕੁਲ ਬਿਲਕੁਲ।
ਚਾਹੇ 5 ਰੁਪਈਏ ਦਾ ਕਿ 10 ਰੁਪਈਏ ਦਾ ਕਿ 100 ਰੁਪਈਏ, ਸਾਰਿਆਂ ਨਾਲੋਂ ਛੋਟਾ ਨੋਟ ਆਪਾਂ ਉੱਥੇ ਚੜਾਉਂਦੇ ਆ। ਤੇ ਨਾਲ ਫਿਰ ਜਦੋਂ ਚੜਾਉਂਦੇ ਹੁੰਦੇ ਆ ਤੇ ਆਪਾਂ ਪਾਉਂਦੇ ਆ ਤੇ ਇਹ ਵੀ ਹੁੰਦੇ ਮੰਗ ਨਹੀਂ, ਇਹ ਵੀ ਆਪਣੇ 'ਚ ਹੁੰਦਾ, ਬਾਬੇ ਨੇ ਯਾਰ ਦਿੰਦੇ ਤਾਂ ਆਪਾਂ 10 ਰੁਪਏ ਪਏ ਆ ਤੇ ਆਪਾਂ 1000 ਕਰੋੜ ਰੁਪਏ ਮੰਗੀ ਜਾਂਦੇ।
ਬਿਲਕੁਲ।
ਆਪਾਂ ਉੱਥੇ ਹੀ ਆਪਦੇ ਆਪ ਨੂੰ ਬਾਬੇ ਨੂੰ ਵੀ ਕਨਫਿਊਜ਼ ਕਰਦੇ ਵੀ ਤੈਨੂੰ ਦੇਵਾਂਗੇ ਨਾ ਦੇਵਾਂ।
ਸਹੀ ਗੱਲ ਹੈ।
ਤੋ ਜਦੋਂ ਵੀ ਮੰਗਣਾ ਰੀਝ ਨਾਲ ਮੰਨੋ, ਤੇ ਜਦੋਂ ਵੀ ਲੱਗਦਾ ਨਾ ਵੀ ਆਪਾਂ ਇੱਥੇ ਯਾਰ ਮੈਨੂੰ 1000 ਰੁਪਏ ਦੇਣ ਨੂੰ ਜੀ ਕਰਦਾ, ਮੈਨੂੰ 500 ਰੁਪਏ ਦੇਣ ਨੂੰ ਜੀ ਕਰਦਾ, ਜਾਂ ਮੈਨੂੰ ਲੱਖ ਰੁਪਏ ਦੇਣ ਨੂੰ ਜੀ ਕਰਦਾ, ਉਹ ਦੇ ਦਿਆ ਕਰੋ। ਬਾਬੇ ਦੇ ਸਾਈਨ ਹੀ ਹੁੰਦੇ ਆ। ਇਹ ਤੁਹਾਨੂੰ ਮੈਂ ਕਹਿ ਕੇ ਕਹਿ ਰਿਹਾ, ਆਪਾਂ ਗੱਲ ਕਰ ਰਹੇ ਸੀ ਨਾ, ਚਲੋ ਕੈਮਰਾ ਪਹਿਲਾਂ ਬੰਦ ਸੀ।
ਜੀ ਜੀ ਜੀ।
ਸੋ ਇਹ ਕਰੋ ਵੀ ਜਦੋਂ ਵੀ ਸੋਚਿਆ ਜੋ ਚੀਜ਼ ਦੇਣੀ ਹੈ ਉਹ ਦੇ ਦਿਓ। ਇਹ ਨਾ ਦਿਓ ਵੀ ਯਾਰ ਭੈਣ ਡਰ ਡਰ ਜਾਓ ਤੇ ਵੀ ਇਹ ਤਾਂ ਵੀ ਯਾਰ ਆਪਣੇ ਕੋਲ ਪੈਸੇ ਖਤਮ ਹੋ ਜਾਣਗੇ ਜਦੋਂ ਇੱਥੇ ਦੇ ਤੇ।
ਬਾਹਲੇ ਆ ਤਾਂ।
ਇਹ ਤਾਂ ਬਾਹਲੇ ਆ, ਲੋਕ ਕੀ ਕਹਿਣਗੇ, ਇਹ ਤਾਂ ਬਾਹਲਾ ਫੁਕਰਾ। ਸੋ ਇਹ ਚੀਜ਼ਾਂ ਨੂੰ ਧਿਆਨ ਰੱਖੋ, ਜਿੰਨਾ ਜੀ ਕਰਦਾ ਦਾਨ ਕਰੋ ਤੇ ਤੁਹਾਡੀ ਸਫਲਤਾ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ। ਧੰਨਵਾਦ।